Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ G STAR Tv ਤੋਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਬਾਬਾ ਖੁਸ਼ਹਾਲ ਸਿੰਘ ਜੀ ਪੂਰਨ ਬ੍ਰਹਮ ਗਿਆਨੀ ਜੀ ਸੀ, ਹੈਡ ਦਰਬਾਰ ਕੋਰ ਪੁਰਾਣ ਜਿਹੜਾ Tibbi sahib ਦੇ ਨਾਮ ਦੇ ਗੁਰਦੁਆਰਾ ਸੀ। ਅੱਜ ਉਹਨਾਂ ਦਾ ਪਾਠ ਦਾ ਭੋਗ ਪਾਇਆ ਗਿਆ। ਉਸ ਤੋਂ ਉਪਰੰਤ ਕੀਰਤਨ ਢਾਡੀ ਰਾਗੀ ਜਥੇ ਜਿਹੜੇ ਪਹੁੰਚੇ ਆ। ਉਸ ਤੋਂ ਬਾਅਦ ਜਿਹੜੀ ਅੱਜ ਬਾਬਾ ਅਵਤਾਰ ਸਿੰਘ ਜੀ ਨੂੰ ਜਿਹੜੀ ਹੈ ਪਗੜੀ ਦੀ ਰਸਮ ਕੀਤੀ ਗਈ ਹੈ, ਮਹਾਂਪੁਰਸ਼ ਪਹੁੰਚਿਆ। ਉਹ ਉੱਥੇ ਹੀ ਸਾਨੂੰ ਇੱਕ ਬਹੁਤ ਹੀ ਖਾਸ ਗੱਲ ਪਤਾ ਲੱਗੀ ਹੈ, ਬਾਬਾ ਖੁਸ਼ਹਾਲ ਸਿੰਘ ਜੀ ਦੇ ਪਰਿਵਾਰ ਵਿੱਚੋਂ ਸਾਡੇ ਨਾਲ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਗੁਰਦੇਵ ਸਿੰਘ ਜੀ ਪਹੁੰਚੇ ਆ, ਜਿਹੜੇ ਕਿ ਗਿਆਰਾਂ ਤਰੀਕ ਨੂੰ ਇੱਕ ਸਮਾਗਮ ਜਿਹੜਾ ਰੱਖਿਆ ਗਿਆ ਬਾਬਾ ਜੀ ਬਾਬਾ ਖੁਸ਼ਹਾਲ ਸਿੰਘ ਜੀ ਦੇ ਸੰਬੰਧ ਦੇ ਵਿੱਚ। ਉਹ ਕੀ ਰੂਪ ਰੇਖਾ ਹੋਏਗੀ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਆਪਾਂ ਬਾਬਾ ਜੀ ਬਾਬਾ ਜੀ ਬਾਰੇ ਥੋੜ੍ਹੀ ਜੀ ਜਿੰਨੀ ਕੁ ਤੁਹਾਨੂੰ ਹਿਸਟਰੀ ਦਾ ਪਤਾ, ਥੋੜ੍ਹਾ ਜਿਹਾ ਉਹਦੇ ਬਾਰੇ ਜਾਣਕਾਰੀ ਦਿਓ
ਹਾਂਜੀ, ਬਾਬਾ ਜੀ ਦਾ ਜਨਮ ਪੰਦਰਾਂ ਦਸ ਉੱਨੀ ਸੌ ਉਣੱਤੀ ਨੂੰ ਬਹਾਦਰਪੁਰ ਪਿੰਡ ਵਿੱਚ ਹੋਇਆ ਸੀ ਅਤੇ ਪਰਿਵਾਰ ਦੇ ਵਿੱਚ ਬਾਬਾ ਜੀ ਹੁਣੀ ਤਿੰਨ ਭਰਾ ਅਤੇ ਚਾਰ ਭੈਣਾਂ ਸਨ ਅਤੇ ਬਾਬਾ ਜੀ ਸਭ ਤੋਂ ਬੜੇ ਸੀ ਪਰਿਵਾਰ 'ਚ।
ਜੀ।
ਅਤੇ ਸ਼ੁਰੂ ਤੋਂ ਹੀ ਉਹਨਾਂ ਦੀ ਜਿਹੜੀ ਬਿਰਤੀ ਸੀ ਧਾਰਮਿਕ ਪਾਸੇ ਸੀ ਅਤੇ ਜਿਵੇਂ ਅਸੀਂ ਤਾਂ ਬਹੁਤ ਛੋਟੇ ਹੁੰਦਿਆਂ ਨੂੰ ਸਾਨੂੰ ਪਤਾ ਲੱਗਦਾ ਰਿਹਾ ਕਿ ਉਹ ਕਿ ਗੁਰਦੁਆਰਾ ਸਾਹਿਬ ਵਿੱਚ ਹੀ ਉਹਨਾਂ ਨੇ ਆਪਣਾ ਸਾਰਾ ਜੀਵਨ ਬਤੀਤ ਕੀਤਾ ਹੈ। ਅਤੇ ਪਰਿਵਾਰਕ ਤੌਰ 'ਤੇ ਉਹ ਜਿਵੇਂ ਪਿੰਡ ਦਾਦਾ ਜੀ ਹੁਣੀ ਕੋਲ ਆਉਂਦੇ ਜਾਂਦੇ ਰਹਿੰਦੇ ਸੀ। ਅਤੇ ਇੱਕ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਸਾਡਾ ਪਰਿਵਾਰਕ ਪਿਛੋਕੜ ਆ ਪਿੰਡ ਬਹਾਦਰਪੁਰ ਤੋਂ ਹੀ ਆ, ਜਿਵੇਂ ਇੱਥੇ ਅਮੂਮਨ ਸੰਗਤਾਂ ਨੂੰ ਦੱਸਿਆ ਜਾਂਦਾ ਕਿ ਸੰਤਾਂ ਦਾ ਬਹਾਦਰਪੁਰ ਪਿੰਡ ਹੈ। ਅਤੇ ਜਿਹੜਾ ਸਾਡਾ ਪਰਿਵਾਰ ਸੀ ਕਾਫੀ ਬਹੁਤ ਸਮੇਂ ਪਹਿਲਾਂ ਜਿਹੜੀ ਸਾਡੀ ਜਨਰੇਸ਼ਨ ਅਗਲੀ ਪੀੜ੍ਹੀ, ਸਾਡਾ ਜਨਮ ਤਾਂ ਪਿੰਡ ਹਿਮਾਚਲ ਦੇ ਵਿੱਚ ਬੇਰਸਨ ਪੈਂਦਾ ਹੈ, ਸੈਣੀ ਮਾਜਰੇ ਦੇ ਕੋਲ, ਨਾਲਾਗੜ੍ਹ ਤੋਂ ਪਹਿਲੇ, ਅਤੇ ਉੱਧਰ ਹੀ ਹੋਇਆ। ਅਤੇ ਜਿਹੜੇ ਮੇਰੇ ਦਾਦਾ ਜੀ ਸੀ ਉਹ ਪਰਿਵਾਰ ਸਮੇਤ ਨਾ ਉੱਧਰ ਚਲੇ ਗਏ ਸੀ, ਸਾਰਾ ਪਰਿਵਾਰ। ਜਿਵੇਂ ਹੁਣ ਸੰਤਾਂ ਨੇ ਤਾਂ ਆਪਣਾ ਗ੍ਰਸਤ ਜੀਵਨ 'ਚ ਪ੍ਰਵੇਸ਼ ਨਹੀਂ ਕੀਤਾ, ਜਿਵੇਂ ਜਿਹੜੇ ਬਾਕੀ ਇਹਨਾਂ ਦੇ ਭਰਾ ਸੀ ਜਾਂ ਮੇਰੇ ਪਿਤਾ ਜੀ ਹੋਣੀ ਸੀ, ਉਹਨਾਂ ਦੀ ਜਿਹੜੀ ਸ਼ਾਦੀ ਸੀ ਸਾਰੀ ਪਿੰਡ ਬੇਰਸਨ ਵਿਖੇ ਹੀ ਹੋਈਆਂ ਆ ਉਹਨਾਂ ਦੀਆਂ ਸਾਰਿਆਂ ਦੀਆਂ। ਅਤੇ ਬਾਕੀ ਅਸੀਂ ਉਹਨਾਂ ਦਾ ਪਰਿਵਾਰ ਜਿਹੜਾ, ਮੈਂ ਉਹਨਾਂ ਦਾ ਭਤੀਜਾ ਜੀ, ਅਤੇ ਬਾਕੀ ਅਸੀਂ ਸਾਰਾ ਪਰਿਵਾਰ ਬੇਰਸਨ ਵਿਖੇ ਹੀ ਰਹਿ ਰਹੇ ਹਾਂ ਜੀ।
ਤੇ ਵੀਰ ਜੀ, ਜਿਵੇਂ ਤੁਸੀਂ ਗੱਲ ਕਰੀ ਹੈ, ਹਰ ਇੱਕ ਜਿਹੜਾ ਪ੍ਰਾਣੀ ਹੈ, ਜਿਵੇਂ ਕਿ ਸੰਗਤਾਂ ਦੇ ਵਿੱਚ ਸਿਰਫ ਇੱਕ ਹੀ ਗੱਲ ਪਤਾ ਲੱਗਦੀ ਸੀ ਵੀ ਬਾਬਾ ਜੀ ਦਾ ਪਿੰਡ ਬਹਾਦੁਰਪੁਰ ਹੈ ਅਤੇ ਬਾਬਾ ਜੀ ਦੀ ਜਿਹੜੀ ਹੈ ਦੇਹ ਉੱਧਰੋਂ ਤੋਂ ਹੀ ਦਰਸ਼ਨ ਕਰਨ ਵਾਸਤੇ ਲੈ ਕੇ ਗਏ ਆ। ਲੇਕਿਨ ਅੱਜ ਖਾਸ ਗੱਲ ਪਤਾ ਲੱਗੀ ਹੈ, ਬੇਸਣ ਦੇ ਵਿੱਚ ਵੀ ਉਹਨਾਂ ਦਾ ਜਿਹੜਾ ਪਰਿਵਾਰ, ਉਹਨਾਂ ਦੇ ਭਤੀਜਾ ਸਾਹਿਬ ਹੈ, ਸਾਡੇ ਵਿੱਚ ਮੌਜੂਦ ਹੈ। ਵੀਰ ਜੀ, ਕਿ ਜਿਹੜਾ ਸਮਾਗਮ ਤੁਸੀਂ ਰੱਖਿਆ ਗਿਆ ਉਹਦੇ ਵੀ ਜਾਣਕਾਰੀ ਦਿਓ।
ਹਾਂਜੀ, ਅਸੀਂ ਬਾਬਾ ਜੀ ਦੇ ਸੰਬੰਧ ਵਿੱਚ ਹੀ, ਚਲੋ ਮਹਾਂਪੁਰਸ਼ਾਂ ਦੀ ਕੋਈ ਅੰਤਿਮ ਅਰਦਾਸ ਨਹੀਂ ਹੁੰਦੀ ਹੈਗੀ ਵੈਸੇ ਤਾਂ, ਕਿ ਅਸੀਂ ਕਿਉਂਕਿ ਇਹਨਾਂ ਦੀ ਅੰਤਿਮ ਅਰਦਾਸ ਕਰਨ ਦੇ ਕੋਈ ਯੋਗ ਹੀ ਨਹੀਂ ਹੈਗਾ, ਠੀਕ ਹੈ ਜੀ। ਅਤੇ ਅਸੀਂ ਉਸ ਸੰਬੰਧ ਦੇ ਵਿੱਚ ਇੱਕ ਜਿਵੇਂ ਸੰਤ ਕਹਿੰਦੇ ਹੁੰਦੇ ਸੀ ਕਿ ਹਾਂ ਵੀ ਕਿ ਆਪਣਾ ਸਹਿਜ ਪਾਠ ਸਾਹਿਬ ਦਾ ਭੋਗ ਹੀ ਦਸਵੇਂ ਦਿਨ ਹੀ ਪਾਉਣਾ ਚਾਹੀਦਾ। ਉਸ ਦੇ ਸੰਬੰਧ ਵੀ ਅਸੀਂ ਸਮੁੱਚੇ ਪਰਿਵਾਰ ਵੱਲੋਂ ਅਤੇ ਇਲਾਕਾ ਨਿਵਾਸੀਆਂ ਨੂੰ ਵੀ ਸਹਿਯੋਗ ਨਾਲ ਅਸੀਂ ਉੱਥੇ ਸਮਾਗਮ ਰੱਖਿਆ ਪਿੰਡ ਬੇਰਸਨ ਵਿਖੇ। ਇਹ ਕੱਲ੍ਹ ਉਹਦਾ ਸਹਿਜ ਪਾਠ ਸਾਹਿਬ ਆਰੰਭ ਹੋਏ ਆ, ਜਿਨ੍ਹਾਂ ਦਾ ਗਿਆਰਾਂ ਤਰੀਕ ਨੂੰ ਭੋਗ ਪਾਏ ਜਾਣਗੇ ਉਹਨਾਂ ਦੇ ਸਹਿਜ ਪਾਠ ਸਾਹਿਬ ਦੇ।
ਤੇ ਉਹਦੇ ਵਿੱਚ ਕੀਰਤਨ ਦਰਬਾਰ ਵੀ ਸਜਾਇਆ ਜਾਏਗਾ ਜੀ?
ਹਾਂਜੀ, ਕੀਰਤਨ ਦਰਬਾਰ ਹੋਏਗਾ ਜੀ, ਉਹਦੇ ਵਿੱਚ ਪੰਥ ਦੇ ਰਾਗੀ ਢਾਡੀ ਜਥੇ ਵਧੀਆ ਪਹੁੰਚਣਗੇ ਉੱਥੇ ਅਤੇ ਆਪਣਾ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੋਂ ਕਿ ਉਹਨਾਂ ਦਾ ਜੱਥਾ ਆਏਗਾ। ਅਤੇ ਮੈਂ ਬੇਨਤੀ ਕੀਤੀ ਆ ਆਪਣੇ ਮਹਾ ਮੌਜੂਦਾ ਮਹਾਂਪੁਰਖ ਸੰਤ ਬਾਬਾ ਅਵਤਾਰ ਸਿੰਘ ਜੀ ਨੂੰ ਵੀ ਇਹਨਾਂ ਵੱਲੋਂ ਵੀ ਇੱਕ ਜੱਥਾ ਉੱਥੇ ਭੇਜਿਆ ਜਾਵੇ, ਉਚੇਚੇ ਤੌਰ 'ਤੇ ਇਹ ਵੀ ਪਹੁੰਚਣਗੇ ਅਤੇ ਹੋਰ ਵੀ ਜੋ ਪੰਥ ਦੇ ਮਹਾਨ ਜਥੇ ਨੇ ਉਹ ਪਹੁੰਚ ਰਹੇ ਨੇ ਉੱਥੇ।
ਬਹੁਤ ਵਧੀਆ ਗੱਲ ਹੈ ਵੀਰ ਜੀ ਦੇ ਪਰਿਵਾਰ ਹੋਣਾ ਵਿੱਚੋਂ, ਜਿਵੇਂ ਕਿ ਅੱਜ ਸਾਨੂੰ ਨਹੀਂ ਸੀ ਪਤਾ ਵੀ ਕਿ ਉਹਨਾਂ ਦਾ ਜਿਹੜਾ ਪਰਿਵਾਰ ਹੈ ਐਡਾ। ਜੇ ਹੁਣ ਆਪਾਂ ਗੱਲ ਕਰੀਏ ਵੀਰ ਜੀ, ਪਰਿਵਾਰ ਦੇ ਵਿੱਚ ਕਿੰਨੇ ਕੁ ਮੈਂਬਰ ਜਿਹੜੇ ਆ ਹੈਗੇ ਆ?
ਪਰਿਵਾਰ ਦੇ ਵਿੱਚ ਜਿਵੇਂ ਕਿ ਮੈਂ ਦੱਸਿਆ ਕਿ ਬਾਬਾ ਜੀ ਹੁਣੀ ਕਿ ਸੱਤ ਭੈਣ ਭਰਾ ਸੀ। ਸੱਤ ਭੈਣ ਭਰਾਵਾਂ 'ਚੋਂ ਸਿਰਫ ਇੱਕ ਹੀ ਇਹਨਾਂ ਦੇ ਭੈਣ ਜੀ ਬਚੇ, ਜਿਹੜੇ ਬਚੇ ਮੀਨਸ ਕਿ ਉਹ ਜਿਹੜੇ ਹੈਗੇ ਨੇ। ਅਤੇ ਹਾਂਜੀ ਹਾਂਜੀ ਅਤੇ ਬਾਕੀ ਕੀ ਉਹ ਸਾਰੇ ਕਿ ਹਾਂ ਵੀ ਜਿਵੇਂ ਜਿਵੇਂ ਆਪਣਾ ਬਾਣੀ 'ਚ ਵੀ ਲਿਖਿਆ ਹੋਇਆ, ਵਾਰੀ ਆਪੋ ਆਪਣੀ ਜਾਣਗੇ ਸਾਰੇ ਕਿ ਉਹ ਸੰਸਾਰ 'ਚੋਂ ਚਲੇ ਗਏ ਨੇ। ਅਤੇ ਉਹਨਾਂ ਦੇ ਹੁਣ ਜਿਹੜਾ ਮੇਰਾ ਸਾਡਾ ਪਰਿਵਾਰ ਹੋ ਗਿਆ, ਮੈਂ ਉਹਨਾਂ ਦਾ ਭਤੀਜਾ, ਅਤੇ ਅਸੀਂ ਉੱਥੇ ਪਿੰਡ ਬੇਰਸਨ ਵਿਖੇ ਰਹਿ ਰਹੇ ਹਾਂ। ਦੋ ਪਰਿਵਾਰ ਹੈ ਸਾਡੇ, ਅਸੀਂ ਦੋਨੋਂ ਪਰਿਵਾਰ ਬੇਰਸਨ ਵਿਖੇ ਰਹਿ ਰਹੇ ਹਾਂ ਜੀ ਅਸੀਂ। ਬਾਕੀ ਇੱਕ ਸੰਗਤਾਂ ਨੂੰ ਬੇਨਤੀ ਆ ਮੇਰੇ ਵੱਲੋਂ ਕਿ ਹਾਂ ਵੀ ਜਿਹੜੇ ਗਿਆਰਾਂ ਤਰੀਕ ਨੂੰ ਸਮਾਗਮ ਰੱਖੇ ਗਏ ਨੇ ਬਾਬਾ ਜੀ ਦੇ ਪਿੰਡ ਕਿ ਬੇਰਸਨ ਵਿਖੇ, ਕਿ ਉਹਨਾਂ 'ਚ ਆਪਣਾ ਉਚੇਚੇ ਤੌਰ 'ਤੇ ਪਹੁੰਚਣ ਜੀ ਅਤੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣ, ਤਾਂ ਜੋ ਬਾਬਾ ਜੀ ਨੂੰ ਸ਼ਰਧਾਂਜਲੀ ਦਿੱਤੀ ਜਾ ਸਕੇਗੀ। ਹਾਂਜੀ, ਜਿਵੇਂ ਅੱਜ ਇੱਥੇ ਸਮਾਗਮ ਹੋਇਆ, ਸੰਗਤ ਬਹੁਤ ਜ਼ਿਆਦਾ ਗਿਣਤੀ 'ਚ ਇੱਥੇ ਪਹੁੰਚੀ ਹੈ। ਮੈਂ ਬੇਨਤੀ ਕਰਦਾ ਹਾਂ ਕਿ ਸੰਗਤ ਉੱਥੇ ਵੀ ਜ਼ਰੂਰ ਵੱਧ ਤੋਂ ਵੱਧ ਗਿਣਤੀ 'ਚ ਉੱਥੇ ਪਹੁੰਚਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਵੀਰ ਜੀ ਹੁਣਾਂ ਨੇ ਬੇਨਤੀ ਕੀਤੀ ਹੈ, ਅਸੀਂ ਵੀ ਬੇਨਤੀ ਕਰਦੇ ਹਾਂ ਤੁਹਾਨੂੰ ਜੀ ਸਟਾਰ ਟੀਮ ਵੱਲੋਂ ਵੀ ਜਿਹੜੀ ਸੰਗਤ ਇਲਾਕੇ ਦੇ ਵਿੱਚ ਬਿਰਾਜਮਾਨ ਹੈ ਉਹ ਜ਼ਰੂਰ ਬੇਰਸਨ ਪਿੰਡ ਦੇ ਵਿੱਚ ਪਹੁੰਚੋ। ਵੀਰ ਜੀ, ਟਾਈਮ ਟੇਬਲ ਦਾ ਵੀ ਥੋੜ੍ਹਾ ਜਿਹਾ ਜ਼ਿਕਰ ਕਰ ਦਿਓ।
ਹਾਂਜੀ, ਜਿਹੜੇ ਸਹਿਜ ਪਾਠ ਸਾਹਿਬ ਦੇ ਭੋਗ ਹੈ ਉਹ ਤਕਰੀਬਨ ਦਸ ਵਜੇ ਦੇ ਕਰੀਬ ਪਾਏ ਜਾਣਗੇ। ਉਸ ਉਪਰੰਤ ਅਤੇ ਫਿਰ ਆਪਣਾ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਹਾਂ ਵੀ ਜਿਹੜੇ ਜਿਹੜੇ ਜਥੇ ਕਿ ਹਾਂ ਵੀ ਕਿ ਉੱਥੇ ਕਥਾਵਾਚਕ ਹੋ ਜਾਣਗੇ ਅਤੇ ਕੀਰਤਨ ਅਤੇ ਵਿਚਾਰਾਂ ਉੱਥੇ ਹੋਣਗੀਆਂ ਅਤੇ ਮਹਾਨ ਢਾਡੀ ਜਥਾ ਵੀ ਉੱਥੇ ਇੱਕ ਪਹੁੰਚ ਰਿਹਾ ਹੈਗਾ ਕਿ ਹਾਂਜੀ। ਅਤੇ ਸੰਗਤਾਂ ਨੂੰ ਬੇਨਤੀ ਹੈ ਜ਼ਰੂਰ ਉੱਥੇ ਆਪਣੀ ਹਾਜ਼ਰੀ ਲਗਵਾਉਣ ਜੀ।
ਸਵੇਰੇ ਪਾਠ ਦਾ ਭੋਗ ਪਾਇਆ ਜਾਏਗਾ, ਉਸ ਤੋਂ ਉਪਰੰਤ ਕੀਰਤਨ ਕਰਨ ਵਾਸਤੇ ਇੰਟਰਨੈਸ਼ਨਲ ਢਾਡੀ ਜਥੇ, ਕਥਾਵਾਚਕ ਔਰ ਉੱਚ ਕੋਟੀ ਦੇ ਰਾਗੀ ਢਾਡੀ ਜਥੇ ਜਿਹੜੇ ਉੱਥੇ ਪਹੁੰਚਣਗੇ। ਤੁਸੀਂ ਉੱਥੇ ਜ਼ਰੂਰ ਪਹੁੰਚ ਕੇ ਆਪਣੀ ਹਾਜ਼ਰੀ ਲਵਾਓ। ਜਿਹੜੇ ਨਹੀਂ ਪਹੁੰਚ ਸਕਦੇ, ਗੁਰੂ ਕਿਰਪਾ ਦੇ ਨਾਲ ਦੂਰ ਦੁਰਾਡੇ ਬੈਠੀ ਸੰਗਤ ਹੈ ਜਿਹੜੀ ਆ ਉਹ G STAR Tv ਵੱਲੋਂ ਮਹਾਰਾਜ ਦੀ ਕਿਰਪਾ ਨਾਲ ਲਾਈਵ ਕਰਨਗੇ ਅਤੇ ਤੁਸੀਂ ਉੱਥੇ ਟੀ ਵੀ 'ਤੇ ਬੈਠ ਕੇ ਵੀ ਆਨੰਦ ਮਾਣ ਸਕਦੇ ਹੋ।
ਦੁਬਾਰੇ ਫਿਰ ਬੇਨਤੀ ਕਰਦੀ ਹਾਂ, ਗਿਆਰਾਂ ਤਰੀਕ ਨੂੰ ਪਿੰਡ ਬੇਰਸਨ ਦੇ ਵਿੱਚ ਗੁਰਮਤਿ ਸਮਾਗਮ ਬਾਬਾ ਖੁਸ਼ਹਾਲ ਸਿੰਘ ਜੀ ਦੇ ਸੰਬੰਧ ਦੇ ਵਿੱਚ ਰੱਖਿਆ ਗਿਆ। ਤੁਸੀਂ ਇੱਥੇ ਜ਼ਰੂਰ ਪਹੁੰਚ ਕੇ ਆਪਣੀ ਹਾਜ਼ਰੀ ਲਓ। ਕੈਮਰਾਮੈਨ ਗੁਰਜੀਤ ਸਿੰਘ ਦੇ ਨਾਲ G STAR Tv ਦੇ ਕਿਰਪਾਲ ਸਿੰਘ, ਲੋਹਗੜ੍ਹ।